ਤਰਨਤਾਰਨ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਤੇ ਸਕੂਲ ਦੀ ਮੈਡਮ ਦੇ ਨਾਲ ਗਲਤ ਹਰਕਤਾਂ ਕਰਨ ਦੇ ਵੱਡੇ ਇਲਜ਼ਾਮ ਨੇ। ਤਾਂ ਸਕੂਲ ਦੇ ਵਿੱਚ ਇਸ ਦਾ ਪਤਾ ਲੱਗਣ ਤੇ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਬੱਚਿਆਂ ਦੇ ਮਾਪੇ ਤੇ ਹੋਰ ਆਗੂ ਸਕੂਲ ਪਹੁੰਚ ਗਏ ਨੇ ਤਾਂ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਸਕੂਲ ਦੇ ਬੱਚਿਆਂ ਦੇ ਵੱਲੋਂ ਆਪਣੇ ਘਰ ਜਾ ਕੇ ਦੱਸਿਆ ਗਿਆ ਕਿ ਪ੍ਰਿੰਸੀਪਲ ਸਕੂਲ ਦੀ ਮੈਡਮ ਦੇ ਨਾਲ ਇਕੱਠੇ ਰੋਟੀ ਖਾਂਦੇ ਨੇ। ਜਦੋਂ ਮੈਡਮ ਕਲਾਸ ਦੇ ਵਿੱਚ ਪੜਾਉਣ ਆਉਂਦੇ ਨੇ ਤਾਂ ਪ੍ਰਿੰਸੀਪਲ ਵੀ ਵਾਰ-ਵਾਰ ਕਲਾਸ ਦੇ ਵਿੱਚ ਆ ਜਾਂਦੇ ਨੇ ਤੇ ਹੋਰ ਵੀ ਕਈ ਆਰੋਪ ਲਗਾਏ ਨੇ, ਜਿਸ ਤੋਂ ਬਾਅਦ ਭੜਕੇ ਮਾਪੇ ਸਕੂਲ ਪਹੁੰਚੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਇਸ ਸਭ ਦੇ ਨਾਲ ਬੱਚਿਆਂ ਤੇ ਗਲਤ ਅਸਰ ਪੈਂਦਾ ਹੈ ਤੇ ਹੰਗਾਮਾ ਵਧਣ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਆਗੂਆਂ ਤੇ ਮਾਪਿਆਂ ਦੇ ਵੱਲੋਂ ਪੁਲਿਸ ਤੋਂ ਸਕੂਲ ਦੇ ਪ੍ਰਿੰਸੀਪਲ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ ਤੇ ਪ੍ਰਿੰਸੀਪਲ ਦੀ ਬਦਲੀ ਕਰਨ ਦੀ ਗੱਲ ਆਖੀ ਗਈ ਹੈ। ਤੇ ਉਧਰ ਸਕੂਲ ਦਾ ਪ੍ਰਿੰਸੀਪਲ ਵੀ ਕੈਮਰੇ ਸਾਹਮਣੇ ਆ ਜਾਂਦਾ ਹੈ ਤੇ ਕਿਸੇ ਜ਼ਰੂਰੀ ਕੰਮ ਦੀ ਗੱਲ ਕਹਿ ਕੇ ਇਸ ਬਾਰੇ ਦੇ ਵਿੱਚ ਬਾਅਦ ਦੇ ਵਿੱਚ ਗੱਲ ਕਰਨ ਦੇ ਲਈ ਆਖਦਾ ਹੈ ਤੇ ਵੱਡੇ ਇਲਜ਼ਾਮ ਸਕੂਲ ਦੇ ਪ੍ਰਿੰਸੀਪਲ ਤੇ ਲੱਗੇ ਨੇ। ਹਾਲਾਂਕਿ ਪੂਰੀ ਸੱਚਾਈ ਕੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਹਾਂਜੀ ਗੁ- ਜੀ, ਗੁੜੀਆ ਘਰ ਜਾ ਕੇ ਇਹ ਗੱਲ ਕਹਿੰਦੀਆਂ ਵਾ ਵੀ ਮੰਮੀ ਆ ਸਾਡੇ ਪ੍ਰਿੰਸੀਪਲ ਸਰ ਨਹੀਂ ਠੀਕ ਗੇ ਤੇ ਅਸੀਂ ਉਸ ਸਕੂਲ ਵਿੱਚ ਨਹੀਂ ਜਾਣਾ।
ਕੀ ਕਰ ਲਈ, ਕੀ ਕਾਰਨ ਕੀ ਆ ਇਦਾਂ ਕਿਹਾ ਜਾਂਦਾ?
ਹਾਂ, ਉਹ ਕਹਿੰਦੇ ਵੀ ਮੰਮੀ ਸਾਡੇ ਤੇ ਮਾੜਾ ਅਸਰ ਪੈਂਦਾ, ਅਸੀਂ ਤੁਹਾਨੂੰ ਕੀ ਦੱਸੀਏ ਵੀ ਸਾਡੇ ਸਕੂਲ ਵਿੱਚ ਕੀ ਹੁੰਦਾ।
ਕੀ ਵੇਖਿਆ ਬੱਚਿਆਂ ਨੇ, ਵੇਖਿਆ ਕੀ ਆ?
ਹਾਂਜੀ, ਬੱਚੇ ਬਹੁਤ ਕੁਝ ਵੇਖਿਆ ਮੈਂ ਸਰ, ਤਾਂ ਹੀ ਘਰ ਜਾ ਕੇ ਇਦਾਂ ਕਹਿੰਦੇ ਆ।
ਕੀ ਚੀਜ਼ ਵੇਖੀ ਆ
ਕੀ ਵੇਖਿਆ,
ਹਾਂਜੀ
ਕੋਈ?
ਕੀ ਪਤਾ ਲੱਗਾ?
ਸਰ, ਕਹਿੰਦੇ ਕਹਿੰਦੇ ਸਰ ਤੇ ਮੈਡਮ ਇਕੱਠੇ ਰਹਿੰਦੇ ਆ, ਮੰਮੀ ਇੱਕ ਮਿੰਟ ਨਹੀਂ ਆਸੇ ਪਾਸੇ ਰਹਿੰਦੇ। ਹਾਂਜੀ, ਤੇ ਸਰ ਫਿਰ ਇਦਾਂ ਬੱਚਿਆਂ ਤੇ ਬਹੁਤ ਗਲਤ ਅਸਰ ਪੈਂਦਾ ਹੈ ਤੇ ਇਦਾਂ ਹੀ ਫਿਰ ਬੱਚਿਆਂ ਦਾ ਧਿਆਨ ਇਸ ਪਾਸੇ ਹੋ ਜਾਂਦਾ ਹੈ।
ਨਹੀਂ, ਇਕੱਠੇ ਬਹਿਣਾ ਇੱਕ ਹੋਰ ਗੱਲ ਆ।
ਸਰ ਮੇਰੀ ਬੇਟੀ ਦਾ ਚਲੋ ਦੋ ਸਾਲ ਹੋਰ ਪੜ੍ਹਨਾ ਹੈ ਤੇ ਪਰ ਜਿਹੜੀਆਂ ਦੂਜੀਆਂ ਬੇਟੀਆਂ ਉਹ ਵੀ ਤਾਂ ਆਪਣੀਆਂ ਹੀ ਆ। ਇਹਨਾਂ ਨੂੰ ਇਸ ਕਰਕੇ ਸਸਪੈਂਡ ਕੀਤਾ ਜਾਵੇ ਇਸ ਸਕੂਲ।
ਕਰਤੇ ਹੋਏ ਕਿ ਪ੍ਰਿੰਸੀਪਲ ਦੇ ਜਿਹੜੇ ਹੈ ਨਾ, ਜਿਹੜਾ ਆਪਣੇ ਸਕੂਲ ਦੇ ਪ੍ਰਿੰਸੀਪਲ ਹੈ, ਉਹ ਮੈਮ ਦੇ ਨਾਲ ਉਹਨਾਂ ਦਾ ਕੋਈ ਹੈ- ਮਤਲਬ ਸੰਬੰਧ ਹੈ, ਗਲਤ ਸੰਬੰਧ। ਜੋ ਆਪਣੇ ਸਕੂਲ में ਬੱਚੇ ਹੁੰਦੇ ਨਾ, ਉਹ ਸਿਕਸਥ ਸੇ ਲੈ ਕੇ ਜਿੰਨੀ ਵੀ ਪਲੱਸ ਟੂ ਤੱਕ ਹੈ, ਉਹ ਸਾਰੇ ਨਿਆਣੇ, ਸਾਰਿਆਂ ਨੂੰ ਪਤਾ ਹੈ ਸਕੂਲ ਕਿੰਨੀ ਬਦਨਾਮੀ ਹੋ ਚੁੱਕਾ ਵਾ।
ਅਸ਼ਲੀਲ ਹਰਕਤਾਂ ਕਰਦੇ ਨੇ ਬੱਚਿਆਂ ਦੇ ਸਾਹਮਣੇ ਕਲਾਸ ਦੇ ਵਿੱਚ।
ਸਾਹਮਣੇ ਮਤਲਬ ਜਦੋਂ ਬੱਚੇ ਸਕੂਲ में ਟੀਚਰ ਹੁੰਦੀ ਨਾ ਪੜ੍ਹਨੇ ਕੇ ਲਈ, ਪੜ੍ਹਾने ਕੇ ਲਈ, तो ਵੀ ਉਹ ਨਾ ਪ੍ਰਿੰਸੀਪਲ ਫੋਨ ਕਰਦੇ ਕਿ ਤੁਸੀਂ ਕਿਹੜੀ ਕਲਾਸ 'ਚ ਹੋਗੇ, तो वो सर वो मैम ਆਖੇ ਕਿ मैं इसी क्लास 'ਚ हूँ, सिक्स्थ 'ਚ हूँ कि सेवन 'ਚ हूँ, उस सर ने उसी समय उसी क्लास में आ जाना है। तो ਬੱਚੇ ਵੇਖਦੇ ਹੀ ਹੈ, ਬੱਚੇ ਹੱਸਦੇ ਹੈ, ਤੇ ਬੱਚੇ ਘਰੇ ਜਾ ਕੇ ਉਹ ਗੱਲ ਕਰਦੇ।
ਹੂੰ। ਨਹੀਂ, ਉਹ ਨਹੀਂ ਨਹੀਂ ਬੈਠਣਾ ਇੱਕ ਹੋਰ ਗੱਲ ਹੁੰਦੀ ਆ ਕਿ ਉਹਨਾਂ ਦੇ ਸਾਹਮਣੇ ਕੋਈ ਹਰਕਤਾਂ ਉਹ ਜਿਹੀਆਂ ਕਰਦੇ ਆ, ਅਸ਼ਲੀਲ ਹਰਕਤਾਂ ਕਰਦੇ।
ਮਤਲਬ ਉਸ ਉਹ ਆਂਦੇ ਕਿ ਅ, ਸਰ ਦਾ ਵੀਡੀਓ ਵੀ ਬਣਿਆ ਹੈ ਕਿ ਸਰ ਨੇ ਮੈਮ ਨੂੰ ਕੇਕ ਖਿਲਾਇਆ ਹੈ, ਕਿ ਸਰ ਨੇ ਮੈਮ ਦਾ ਪਰਸ ਲੈ ਕੇ ਘੁੰਮਣ ਦਿਆ ਵਾ। ਨਿਆਣੇ ਇਹ ਸਾਰੇ ਗੱਲ ਬੋਲਦੇ ਤੇ ਨਿਆਣਿਆਂ ਨੂੰ ਕਿਤਨਾ ਪਤਾ ਹੈ? ਨਿਆਣੇ ਨੇ ਵੇਖੇ ਹੋਣਗੇ ਤਾਂ ਹੀ ਨਿਆਣੇ ਆ ਕੇ ਘਰੇ ਬੋਲਦੇ।
ਹੂੰ।
ਤੇ ਇੱਕ ਨਿਆਣਾ ਗੱਲ ਕਰੂਗਾ ਤਾਂ ਅਸੀਂ ਮੰਨ ਲੈਂਗੇ, ਜਦੋਂ ਸਾਰੇ ਨਿਆਣਿਆਂ ਨੇ ਗੱਲ ਕਰਦੇ ਕਰਦੇ ਕਿ ਨਹੀਂ ਕਰਦੇ ਸਾਰੇ ਨਿਆਣਿਆਂ ਨੇ, ਤਾਂ ਫਿਰ ਆਪਾਂ ਇੱਕ ਦੂਜੇ ਤੋਂ ਸੱਚ ਝੂਠ ਨਹੀਂ ਕਰ ਸਕਦੇ ਨਾ, ਸਾਰਿਆਂ ਦਾ ਗੱਲ ਹੀ ਸੁਣਨਾ ਹੈ ਕਿ ਹਾਂ ਭਾਈ ਸੱਚ ਹੀ ਹੈ। ਜਦੋਂ ਇਹੀ ਵੀ ਸਕੂਲੇ ਆਏ ਥੇ, ਮੈਂ ਤਾਂ ਮੇਰਾ ਹਸਬੈਂਡ, ਮੇਰਾ ਨਿਆਣੇ ਦਾ ਸਰਟੀਫਿਕੇਟ ਗਲਤ ਹੋਇਆ ਹੈ, ਤਾਂ ਉਦੋਂ ਵੀ ਉਹਨਾਂ ਨੇ ਨਾ, ਜਦੋਂ ਸਾਡਾ ਕੰਮ ਹੋਣਾ ਤਾਂ ਤੇਰਾ ਕੰਮ ਕੀ ਹੈ? ਪੇਰੈਂਟਸ ਖੜੇ ਤਾਂ ਤੂੰ ਪੇਰੈਂਟਸ ਦਾ ਕੰਮ ਕਰਕੇ ਦੇ।
ਤਾਂ ਤੂੰ ਇਹੀ ਇੱਕ ਪੇਜ ਦੇਤੇ ਪਲਟ ਪਲਟ ਕੇ ਕਿ ਤੂੰ ਸਾਡਾ ਇੱਥੇ ਸਾਈਨ ਕਰਨਾ ਹੈ ਸਰ, ਸਰ ਸਾਡਾ ਇੱਥੇ ਸਾਈਨ ਕਰਨਾ ਹੈ, ਤਾਂ ਉਹ ਸਾਡਾ ਸਾਈਨ ਕਰਦਾ ਹੈ, ਮਿੰਟਾਂ ਪਿੱਛੋਂ ਉਹਦੇ ਨਾਲ ਗੱਲ ਕਰਨਾ ਹੈ, ਸਾਡਾ ਸਾਈਨ ਕਰਦਾ ਹੈ, ਮਿੰਟਾਂ ਪਿੱਛੇ ਤੂੰ ਉਹਦੇ ਨਾਲ ਗੱਲ ਕਰਦਾ ਹੈ। ਇਹਦਾ ਕੋਈ ਮਤਲਬ ਨਹੀਂ ਹੈ। ਤੂੰ ਮੈਂ ਸਾਡਾ ਪੇਰੈਂਟਸ ਪੇਰੈਂਟਸ ਖੜਾ ਹੈ, ਤੂੰ ਪੇਰੈਂਟਸ ਦਾ ਕੰਮ ਕਰਕੇ ਦੇ।
ਸ਼ਿਕਾਇਤ ਕੀਤੀ ਗਈ ਸੀ ਇਸ ਸੰਬੰਧ ਵਿੱਚ?
ਸ਼ਿਕਾਇਤ ਮੈਂ ਕੀਤਾ ਨਹੀਂ, ਮੈਂ ਦੂਜੇ ਸਰ ਕੋਲ ਗਈ, ਮੈਂ ਕਿਹਾ ਸਰ ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ, ਮੇਰਾ ਅਤਰਾ ਦਾ ਲੱਗਦਾ।
ਅੱਜ ਅ- ਅੱਜ
ਤਾਂ ਮੇਰਾ ਹਸਬੰਡ ਫਿਰ ਗਏ ਫਿਰ ਦੂਜੇ ਵਾਰ।
ਅੱਜ ਇਕੱਠੇ ਹੋਏ ਜੋ ਸਾਰੇ ਮਾਪੇ, ਕੀ ਮੰਗ ਕਰਦੇ ਹੋ?
ਇਹ ਕਿ ਮਤਲਬ ਸਕੂਲ ਇਤਨੀ ਬਦਨਾਮੀ ਹੋ ਚੁੱਕਾ ਹੈ ਤੇ ਇਹਨੂੰ ਸਕੂਲ 'ਚ ਰਹਿਣਾ ਨਹੀਂ ਚਾਹੀਦਾ, ਇਹਨੂੰ ਸਕੂਲ ਸੇ ਨਿਕਾਲੋ।
ਸੱਤ ਅੱਠ ਮਹੀਨਿਆਂ ਤੋਂ ਸਕੂਲ ਦਾ ਜਿਹੜਾ ਇੱਥੇ ਮੌਜੂਦਾ ਪ੍ਰਿੰਸੀਪਲ ਸੰਜੇ ਕੁਮਾਰ ਸਹਿਗਲ ਆ, ਉਹਨੇ ਆਪਣੀ ਮਤਲਬ ਉਹ ਮਤਲਬ ਅਨਵਿਆਹ, ਅਹ, ਉਹ ਪੰਜਾਂ ਸਾਲਾਂ ਤੋਂ ਉਹਦੀ ਵਾਈਫ ਮਰ ਚੁੱਕੀ ਆ। ਉਹਨੇ ਇੱਥੇ ਮੈਡਮ ਅਠਾਈਆਂ ਸਾਲਾਂ ਦੀ, ਆਪਦੀ ਉਹਦੀ ਉਮਰ ਸਾਢੇ ਸੱਤ ਸਾਲ ਆ, ਉਹ ਸਕੂਲ ਦੇ ਵਿੱਚ ਅਸ਼ਲੀਲ ਹਰਕਤਾਂ ਕਰਦੇ, ਮਤਲਬ ਇਕੱਠੇ ਆਉਂਦੇ ਜਾਂਦੇ, ਰੋਟੀ ਪਾਣੀ ਚਾਹ ਕੋਈ ਦਫ਼ਤਰ 'ਚ ਹੀ ਰਹਿੰਦੀ ਸਾਰੀ ਦਿਹਾੜੀ।
ਇਹ ਬੱਚਿਆਂ ਦੇ ਕਲਾਸ ਦੇ ਵਿੱਚ ਵੀ ਇਹ ਇਹ ਕੁਝ ਹੁੰਦਾ?
ਕਲਾਸ ਦੇ ਵਿੱਚ ਇਕੱਠੇ ਕੱਪ 'ਚ ਪਾਣੀ ਪੀਂਦੇ ਆ ਕਲਾਸ ਦੇ ਵਿੱਚ ਹੀ। ਜੇ ਉਹਦਾ ਪੀਰੀਅਡ ਆ ਪੇਪਰਾਂ 'ਚ ਡਿਊਟੀ ਤੇ ਕਲਾਸ 'ਚ ਹੀ ਰਹਿੰਦਾ। ਫਿਰ ਈਵਨ ਕਿ ਐਤਵਾਰ ਉੱਥੇ ਪੇਪਰ ਸੀ ਪੱਟੀ, ਐਤਵਾਰ ਉਹ ਆਇਆ ਉੱਥੋਂ ਅੰਮ੍ਰਿਤਸਰੋਂ, ਇਹਨੂੰ ਲੈ ਕੇ ਤਾਂ ਪੱਟੀ ਪਹੁੰਚਿਆ। ਮੁਕਤਸਰ ਟੀਚਰਾਂ ਨੇ ਵੇਖਿਆ ਇਹਨਾਂ ਨੂੰ ਜਾਂਦਿਆਂ, ਅਕਸਰ ਗੋਲਡਨ ਗੇਟ ਤੇ ਵੀ ਵੇਖਿਆ ਵਾ ਟੀਚਰਾਂ ਨੇ, ਉੱਥੇ ਵੀ ਤੁਰਿਆ ਫਿਰਦਾ ਵਾ। ਜਿਹੜੇ ਬੱਚੇ ਆ, ਮਾਪੇ ਆ ਮੇਰੇ ਘਰ ਜਾਂਦੇ ਆ ਵੀ ਪੰਨੂ ਸਾਹਿਬ ਤੁਸੀਂ ਸਕੂਲ ਨੂੰ ਸਜਾਇਆ ਸੱਦਿਆ ਏ, ਇਹ ਸਾਡੇ ਰਿਟਾਇਰ ਮਾਸਟਰ ਇੱਥੋਂ ਪ੍ਰਮੋਟ ਹੋ ਕੇ ਗਏ ਆ। ਇਹਨਾਂ ਨੇ ਵੀ ਬੱਚਿਆਂ ਦੇ ਘਰ ਘਰ ਜਾ ਕੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਵਾ।
ਜਿਹੜੇ ਤੁਸੀਂ ਦੋਸ਼ ਲਾਉਂਦੇ ਉਹਨਾਂ ਦਾ ਤੁਹਾਡੇ ਕੋਈ ਪ੍ਰੂਫ ਹੈਗਾ ਕੋਈ?
ਬੱਚ ਹਾਂਜੀ, ਸਾਡੇ ਤੋਂ ਪ੍ਰੂਫ ਕੀ ਆ? ਮਾਪੇ ਆ, ਬੱਚੇ ਆ, ਟੀਚਰ ਆ, ਇਹੋ ਪ੍ਰੂਫ ਹੁੰਦਾ। ਪ੍ਰੂਫ ਕੀ ਹੁੰਦਾ? ਜੱਜ ਕੀ ਕੋਰਟ ਕੀ ਮੰਨਦੀ ਆ?
ਨਹੀਂ ਨਹੀਂ, ਕੋਈ ਵੀਡੀਓ ਕੋਈ?
ਪ੍ਰੂਫ ਸਾਡੇ ਤੋਂ ਵੀਡੀਓ ਹੈਗੀਆਂ, ਜੂਸ ਪੀਂਦੇ ਦੀਆਂ, ਕੇਕ ਮੂੰਹ ਚ ਪਾਉਂਦੇ ਹੁੰਦਾ, ਕੋ ਹੁੰਦਾ ਹੀ ਆ।
ਕੋਈ ਮੋਹਤਬਰ ਕਿਸੇ ਨੇ ਇਹਨਾਂ ਨੂੰ ਆ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂ ਇਹਨਾਂ ਨੂੰ ਸ਼ਿਕਾਇਤ ਕੀਤੀ?
ਹਾਂ, ਮੋਤਬਾਰ ਇਹ ਸਾਡੇ ਹਰਪਾਲ ਸਿੰਘ ਸਕੂਲ ਦੇ ਮੈਂਬਰ ਆ।
ਚਲੋ ਕਰਾਓ ਗੱਲ ਉਹਨਾਂ ਨਾਲ।
ਇਹਨਾਂ ਨੇ ਤੇ ਇਹਨਾਂ ਨੇ ਆ ਕੇ ਇੱਕ ਸਕੂਲ ਦਾ ਮੈਂਬਰ ਮਨਮੀਤ ਸਿੰਘ ਆ, ਇੱਕ ਚੇਅਰਮੈਨ ਜਿਹੜਾ ਬਣਾਇਆ ਸਕੂਲ ਦਾ ਅਮਰੀਕ ਸਿੰਘ, ਉਹਨਾਂ ਨੇ ਬੜਾ ਸਮਝਾਇਆ ਪਰ ਉਹ ਸਮਝੇ ਨਹੀਂ ਕਿ ਉਹਨਾਂ ਕਿਹਾ ਵੀ ਮੈਂ ਉਹ ਮੰਨ ਗਿਆ। ਉਹਨੇ ਕਿਹਾ ਵੀ ਮੈਨੂੰ ਹਰੀਕੇ ਵੀ ਜਾਊ ਛੱਡਣਾ, ਮੈਂ ਇਹਦੀ ਰੋਟੀ ਵੀ ਲਿਆਉਣੀ, ਜੋ ਅਸੀਂ ਖਾਣੀ ਵੀ ਇਕੱਠੀ, ਜੋ ਤੁਸੀਂ ਕਰਨਾ ਕਰ।
ਕੀ ਮੰਗ ਕਰੋਗੇ ਹੁਣ?
ਮੰਗ ਮੈਂ ਤਾਂ ਨਾ ਹਾਈ ਲੈਵਲ ਦੀ ਇਨਕੁਆਇਰੀ ਰਾਜ ਪੱਧਰੀ, ਸਟੇਟ ਪੱਧਰੀ ਕਰਕੇ ਇਹਨੂੰ ਸਸਪੈਂਡ ਕਰਕੇ, ਬਦਲੀ ਕਰਕੇ ਇਹਨੂੰ ਮੈਂ ਤਾਂ ਨਾ ਡਿਸਮਿਸ ਕੀਤਾ ਜਾਵੇ, ਕਿਉਂਕਿ ਕਿਉਂਕਿ ਇੱਕ ਹਾਂ ਅਸੀਂ ਐਜੂਕੇਸ਼ਨ ਮਿਨਿਸਟਰ ਸਾਹਿਬ, ਸਿੱਖਿਆ ਮੰਤਰੀ, ਡੀਸੀ ਸਾਹਿਬ ਤੇ ਸੈਸ਼ਨ ਜੱਜ, ਇਹਨਾਂ ਚੌਹਾਂ ਨੂੰ ਸ਼ਿਕਾਇਤ ਕੀਤੀ, ਸਾਡੇ ਤੋਂ ਉਹਦੀਆਂ ਸਲਿੱਪਾਂ ਹੈਗੀਆਂ। ਪਰ ਕੀ ਆ, ਇਹਦੇ ਜਿਹੜੇ ਆਤਮਾ ਮਰ ਗਈ ਹੈ ਟੀਚਰਾਂ ਦੀ, ਦੂਜਿਆਂ ਦੀ, ਉਹ ਆਤਮਾ ਮਰਨ ਕਰਕੇ ਮੇਰੇ ਹੁੰਦਿਆਂ ਇੱਥੇ ਕਦੀ ਕੋਈ ਗਲਤ ਕੰਮ ਨਹੀਂ ਹੋਇਆ। ਜੇ ਹੁੰਦਾ ਤਾਂ ਅਸੀਂ ਜਾਨ ਤਲੀ ਤੇ ਰੱਖੀ।
ਜਿਹੜੇ ਤੁਸੀਂ ਸ਼ਿਕਾਇਤ ਕੀਤੀ ਉਹਤੇ ਕਾਰਵਾਈ ਹੋਈ ਕੋਈ ਅਜੇ ਤੱਕ?
ਉਹਨੂੰ ਅੱਠ ਦਸ ਦਿਨ ਹੋ ਗਏ, ਹੁਣ ਕਾਰਵਾਈ ਸ਼ੁਰੂ ਹੋ ਗਈ, ਪਰ ਜੇ ਕਾਰਵਾਈ ਜ਼ਿਲ੍ਹੇ ਪੱਧਰ ਤੇ ਹੋਈ, ਕਿਉਂਕਿ ਜ਼ਿਲ੍ਹੇ ਵਾਲੇ ਸਾਰੇ ਰਲੇ ਆ, ਫਿਰ ਤੇ ਕੋਲੇ ਕੱਢੀ ਹੋਣੀ ਆ। ਜੇ ਆ ਸਾਡਾ ਕੋਈ ਇਨਸਾਫ ਨਹੀਂ ਮਿਲਦਾ ਕਾਰਵਾਈ ਤੋਂ ਬਾਅਦ ਵੀ, ਫਿਰ ਅਸੀਂ ਗੋ ਟੂ ਕੋਰਟ, ਕੋਰਟ ਦਾ ਲਵਾਂਗੇ। ਫਿਰ ਇੱਕ ਹੋਰ ਗੱਲ ਆ, ਜਿਹੜੇ ਇੱਕ ਸੌ ਪੰਦਰਾਂ ਸਕੂਲ ਐਮੀਨੈਂਸ ਸਾਰੇ ਪੰਜਾਬ 'ਚ, ਖੇਮਕਰਨ ਹਲਕੇ ਦਾ ਇੱਕੋ ਐਮੀਨੈਂਸ ਸਕੂਲ ਆ। ਜੇ ਐਮੀਨੈਂਸ ਸਕੂਲ 'ਚ ਇਹ ਹਾਲ ਆ ਤੇ ਬਾਕੀ ਸਕੂਲਾਂ ਦਾ ਕੀ ਹਾਲ?
ਮਤਲਬ ਸਾਰੇ ਪੇਰੈਂਟਸ ਦੇ ਵੀ ਵਿਊ ਲਏ ਆ। ਪੇਰੈਂਟਸ ਵੱਲੋਂ ਜਿਹੜੀਆਂ ਨਾ, ਮਤਲਬ ਬੱਚੇ ਜਾ ਕੇ ਪੇਰੈਂਟਸ ਨੂੰ ਕਨਵੈਂਟ ਕਰਦੇ ਸੀ। ਸਾਡੇ ਕੋਲ ਮਸਲਾ ਢੁਕਦਾ ਸੀਗਾ ਤੇ ਅਸੀਂ ਸਮਝਦੇ ਹਾਂ ਵੀ ਕੋਈ ਨਾ ਕੋਈ ਸਾਡੇ ਕੋਲ ਸਬੂਤ ਹੋਵੇ ਤਾਂ ਅਸੀਂ ਗੱਲ ਕਰੀਏ ਜਾ ਕੇ।
ਤੇ ਫਿਰ ਮੇਰਾ ਕੁਝ ਬੱਚਿਆਂ ਦੇ ਨਾਲ ਤਾਲਮੇਲ ਹੋਇਆ ਤੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਮਤਲਬ ਵਾਕਿਆ ਹੀ ਗਲਤ ਹੁੰਦਾ ਵਾ ਇੱਥੇ। ਤੇ ਮਤਲਬ ਉਹ ਮੈਡਮ ਨੂੰ ਦਫ਼ਤਰ ਦੇ ਵਿੱਚ ਜਦੋਂ ਵੀ ਉਹਨਾਂ ਦਾ ਵਿਹਲਾ ਪੀਰੀਅਡ ਹੁੰਦਾ ਨਾ, ਦਫ਼ਤਰ 'ਚ ਬਹਿੰਦੇ ਆ, ਤੇ ਜਾਂ ਹੋਰ ਵੀ ਉਹਨਾਂ ਕੁਝ ਸਾਨੂੰ ਫੋਟੋਆਂ ਫਾਟੋਆਂ ਵੀ ਵਿਖਾਈਆਂ ਵੀ ਆ ਇਸ ਤਰ੍ਹਾਂ ਮਤਲਬ ਉਹਨਾਂ ਨੇ ਕੇਕ ਮੈਡਮ ਦੇ ਮੂੰਹ 'ਚ ਪਾਉਣ ਡਏ ਆ। ਤੇ ਚਲੋ ਅਸੀਂ ਜਦੋਂ ਸਾਡੇ ਕੋਲ ਥੋੜ੍ਹਾ ਬਹੁਤਾ ਹੋਇਆ, ਅਸੀਂ ਫਿਰ ਮੈਂ ਤੇ ਸਰਦਾਰ ਜੋਗਿੰਦਰ ਸਿੰਘ ਵੀ ਮੈਂਬਰ ਆ ਸਾਡੇ ਕਮੇਟੀ ਦੇ, ਅਸੀਂ ਇੱਥੇ ਆ ਗਏ। ਅਸੀਂ ਕਿ ਪਹਿਲਾਂ ਆਪਾਂ ਨੂੰ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ, ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਤੇ ਅਸੀਂ ਆ ਕੇ ਉਹਨਾਂ ਦੇ ਨਾਲ ਮਤਲਬ ਪੂਰਾ ਜਿੰਨਾ ਜੋ ਕੁਝ ਵੀ ਸਾਡੇ ਮਸਲੇ ਹੈਗੇ ਸਾਰੇ ਉਹਨਾਂ ਨੂੰ ਦੱਸੇ ਤੇ ਆਹ ਗੱਲਾਂ ਵਾ ਤੇ ਮਤਲਬ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਬਿਲਕੁਲ ਵੀ ਆਹ ਗੱਲਾਂ ਜਿਹੜੀਆਂ ਵਾ,
ਕੀ ਰਿ- ਕੀ ਰਿਪਲਾਈ ਮਿਲਿਆ?
ਉਹ ਉਹਨਾਂ ਨੇ ਕਿਹਾ ਵੀ ਕੋਈ ਗੱਲ ਹੈ ਨਹੀਂ ਗੀ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਂ ਗੱਲਾਂ ਬਣਾਈਆਂ ਜਾ ਰਹੀਆਂ। ਮੈਂ ਕਿਹਾ ਵੇਖੋ, ਜੇ ਬੱਚੇ ਕਹਿ ਰਹੇ ਆ ਜਾ ਕੇ ਤੇ ਫਿਰ ਗੱਲ ਤੇ ਕੋਈ ਹੈਗੀ ਆ। ਜਿਸ ਤਰ੍ਹਾਂ ਮੈਡਮ ਉਹਨਾਂ ਦੀ ਰੋਟੀ ਲਿਆਉਂਦੇ ਸੀਗੇ ਤੇ ਮੈਂ ਕਿਹਾ ਵੀ ਨਹੀਂ, ਤੁਸੀਂ ਮਤਲਬ ਰੋਟੀ ਨਾ ਲਿਆਓ। ਮੈਡਮ ਨੇ ਜਦ ਕੀਤੀ ਵੀ ਮੈਂ ਲਿਆਉਂਗੀ, ਅਸੀਂ ਸਾਰੀ ਕਮੇਟੀ ਨੇ ਆਖਿਆ ਵੀ ਨਹੀਂ, ਗਲਤ ਆ। ਫਿਰ ਪਤਾ ਨਹੀਂ ਹੁਣ ਸ਼ਾਇਦ ਮਤਲਬ ਕਹਿੰਦੇ ਆ ਵੀ ਹੁਣ ਮੈਡਮ ਲਿਆਉਣ ਹਟ ਗਏ ਆ। ਸ਼ਿਕਾਇਤ ਇਹਨਾਂ ਦੀ ਇਹ ਸੀ ਵੀ ਪਹਿਲਾਂ ਉਹ ਖਾਂਦੇ ਵੀ ਇਕੱਠੇ ਸੀਗੇ, ਫਿਰ ਉਹ ਇਹ ਗੱਲ ਨੂੰ ਮੰਨ ਗਏ।
ਬਿਲਕੁਲ ਸਾਡਾ ਤਾਂ ਇਹੋ ਹੀ ਨਾ ਵੀ ਮਸਲਾ ਇਹ ਪਿਛਲੇ ਦਿਨ ਹੀ ਹੋਇਆ, ਸਾਨੂੰ ਪਤਾ ਲੱਗਾ ਜਿਸ ਤਰ੍ਹਾਂ ਸਰ ਉਹਨਾਂ ਵੀ ਦੱਸਿਆ ਵੀ ਇਸ ਸਕੂਲ ਦੇ ਵਿੱਚ ਇਸ ਤਰ੍ਹਾਂ ਕੁਝ ਹੋ ਰਿਹਾ ਹੈ। ਮੈਂ ਤੇ ਹਰਪਾਲ ਸਿੰਘ ਜੀ ਅਸੀਂ ਆਏ, ਪ੍ਰਿੰਸੀਪਲ ਸਾਹਿਬ ਉਹਨਾਂ ਨੂੰ, ਉਹਨਾਂ ਮੈਡਮ ਨੂੰ ਸੱਦ ਕੇ ਕਿਹਾ ਵੀ ਜਿਸ ਤਰ੍ਹਾਂ ਹੁਣ ਆਪਣੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਵੀ ਆ ਤੇ ਮਤਲਬ ਕਿ ਬੇਟੀਆਂ ਵੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਸਾਨੂੰ ਕਿਹਾ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ। ਅਸੀਂ ਕਿਹਾ ਚਲੋ ਗੱਲ ਹੈ ਚਾਹੇ ਨਹੀਂ ਹੈ, ਪਰ ਹੋਣਾ ਨਹੀਂ ਚਾਹੀਦਾ ਕਿਉਂਕਿ ਬੱਚਿਆਂ ਬੱਚਿਆਂ ਤੇ ਗਲਤ ਅਸਰ ਜਾਂਦਾ ਹੈ। ਤੇ ਚਲੋ ਅਸੀਂ ਤਾਂ ਉਹਨਾਂ ਨੂੰ ਪੂਰਾ ਉਦਣ ਮਤਲਬ ਕਿ ਦੋ ਦਿਨ ਇਸ ਕੰਮ ਲਈ ਆਉਂਦੇ ਰਹੇ, ਸਮਝਾ ਕੇ ਜਾਂਦੇ ਰਹੇ ਵੀ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ। ਸਾਨੂੰ ਉਹਨਾਂ ਨੇ ਕਿਹਾ ਵੀ ਨਹੀਂ ਹੁੰਦਾ, ਪਰ ਫਿਰ ਹੁਣ ਬੱਚੇ ਕਹਿੰਦੇ ਵੀ ਇਸ ਤਰ੍ਹਾਂ ਹੋ ਰਿਹਾ ਵਾ ਤੇ ਉਹ ਫਿਰ ਉਸੇ ਹਿਸਾਬ ਨਾਲ ਇਨਕੁਆਰੀ ਹੋਵੇ, ਇਨਕੁਆਰੀ 'ਚ ਆਪੇ ਪਤਾ ਲੱਗ ਜੂਗਾ ਵੀ ਕੀ ਗੱਲਬਾਤ ਹੈ। ਅਸੀਂ ਜੋ ਵੇਖਿਆ ਉਹ ਤਾਂ ਅਸੀਂ ਜਦੋਂ ਸਾਨੂੰ ਕਮੇਟੀ ਨੂੰ ਮਤਲਬ ਕਿ ਅਸੀਂ ਤਾਂ ਉਸੇ ਵੇਲੇ ਸਮਝਾਇਆ ਇਹਨਾਂ ਨੂੰ ਆਣ ਕੇ, ਇਹ ਅਸੀਂ ਵੇਖਿਆ ਤੇ ਇਹ ਸਭ ਕਿਤਾਬ ਤੁਹਾਡੇ ਸਾਰੇ ਸਾਹਮਣੇ।
ਸੋ ਇਹ ਬਾਰਾਂ ਸੌ ਬੱਚਾ ਪੜ੍ਹਦਾ ਇੱਥੇ, ਬਾਰਾਂ ਸੌ ਬੱਚੇ ਤੋਂ ਤੁਸੀਂ ਪੁੱਛ ਸਕਦੇ ਹੋ, ਇੱਕ ਇੱਕ ਬੱਚੇ ਤੋਂ ਪੁੱਛ ਸਕਦੇ ਹੋ ਕਿ ਇੱਕ ਸਾਲ ਦੇ ਵਿੱਚ ਇਹਨੇ ਸਕੂਲ ਦੇ ਹਾਲਾਤ ਕੀ ਬਣਾਤੇ। ਐਮੀਨੈਂਸ ਸਕੂਲ ਜਿਹੜੇ ਹੁੰਦੇ ਆ, ਕਿ ਇਹਨਾਂ ਨੇ ਸਾਨੂੰ ਇਹ ਸੇਧ ਦਿੱਤੀ ਹੈ ਕਿ ਤੁਹਾਡੇ ਟੀਚਰ ਵੀ ਅਸ਼ਲੀਲ ਹਰਕਤਾਂ ਕਰਨ? ਸੋ ਜਿਹੜਾ ਇਹ ਕੰਮ ਹੈ, ਇਹਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਕਦੇ ਚਿੱਤ ਬਰਦਾਸ਼ਤ ਨਹੀਂ ਕਰਦਾ। ਔਰ ਹੋਰ ਵੀ ਸਕੂਲਾਂ ਦੇ ਵਿੱਚ ਅਸੀਂ ਜ਼ਰੂਰ ਜਾਵਾਂਗੇ ਤੇ ਦੂਜੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਤੁਹਾਡੇ ਕੋਲ ਸਾਡਾ ਇੱਕ ਅਦਾਰਾ ਹੈ ਜਿਹਦੇ ਕੋਲ ਤੁਸੀਂ ਆਪਣੀ ਗੁਪਤ ਰਿਪੋਰਟ ਵੀ ਦੇ ਸਕਦੇ ਹੋ ਵੀ ਤੁਹਾਡੇ ਨਾਲ ਕਿੱਥੇ ਕੀ ਕੁਝ ਵਾਪਰਦਾ ਹੈ। ਸੋ ਅਸੀਂ ਇਕੱਲੇ ਭਿੱਖੀਵਿੰਡ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਇਹੋ ਜਿਹੀਆਂ ਹਰਕਤਾਂ ਮਾਸਟਰ ਕਰਦੇ ਆ, ਉੱਥੇ ਅਸੀਂ ਕੰਟਰੋਲ ਕਰਨਾ ਚਾਹੁੰਦੇ ਆ। ਸੋ ਡਿਸਮਿਸ ਕਰਨ ਦੀ ਇਹਦੇ ਤੋਂ ਅਸੀਂ ਸਰਕਾਰ ਤੋਂ ਮੰਗ ਰੱਖਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ ਤੇ ਜਿਹੜੇ ਬੈਂਸ ਸਾਹਿਬ ਸਾਡੇ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਜੇ ਉਹਨਾਂ ਨੇ ਇਹਦੇ ਤੇ ਤੁਰੰਤ ਐਕਸ਼ਨ ਨਾ ਲਿਆ ਤੇ ਫਿਰ ਜਿਹੜੀਆਂ ਸਿੱਖਾਂ ਦੀਆਂ ਰਵਾਇਤਾਂ ਹੁੰਦੀਆਂ, ਉਹਦੇ ਮੁਤਾਬਕ ਅਸੀਂ ਇਹਨੂੰ ਬਾਹੋਂ ਫੜ ਕੇ ਬਾਹਰ ਕੱਢਾਂਗੇ। ਫਿਰ ਭਿੱਖੀਵਿੰਡ ਦੇ ਵੱਲ ਵੱਲ ਇਹ ਮੂੰਹ ਕਦੀ ਨਹੀਂ ਕਰੂਗਾ। ਅੱਜ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹ ਆਪਣੀ ਬੇਨਤੀ ਜਿਹੜੀ ਕਰਨ ਆਏ।
ਸਾਡੀ ਪਾਰਟੀ ਦੇ ਬੁਲਾਰੇ ਬੇਅੰਤ ਸਿੰਘ ਸੰਧੂ, ਦਿਲਬਾਗ ਸਿੰਘ ਸੇਰੋਂ, ਸਤਿੰਦਰਪਾਲ ਸਿੰਘ ਮਿੰਟੂ ਤੇ ਬਲਵਿੰਦਰ ਸਿੰਘ, ਸਾਰੇ ਬਗੀਚਾ ਸਿੰਘ ਹੋਣੀ ਖੜੇ ਆ। ਮੈਂ ਸਰਦਾਰ ਬੇਅੰਤ ਸਿੰਘ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਹ- ਇਹਦੇ ਸਬੰਧ 'ਚ ਆਪਣਾ ਵਿਚਾਰ ਜ਼ਰੂਰ ਦੱਸੋ।
ਕੋਈ ਤੁਹਾਡੇ ਤੇ ਦੋਸ਼ ਲੱਗਿਆ
ਪੁੱਛੋ, ਸਾਰੀ ਗੱਲ ਪੁੱਛੋ ਜੀ।
ਮੈਂ ਫਲਾਈਂਗ ਤੇ ਜੁਲਿਆ ਵਾਂ, ਮੈਂ ਇਸ ਲਈ ਕੋਈ ਗੱਲ
ਜੀ?
ਸਰ, ਇਹ ਬੜਾ ਇੰਪੋਰਟੈਂਟ ਪਾਰਟ ਆ, ਅ, ਤੁਸੀਂ ਬੜੇ ਰਿਸਪੌਂਸਿਬਲ ਪਰਸਨ ਜੇ, you are the principal.
ਨਹੀਂ ਕਰਨੀ। actually ਮੇਰੀ Flying duty ਹੈ, ਪੇਪਰ ਦੇ ਮੈਂ ਪੇਪਰ ਲੈਣਾ ਨਾ ਬੈਂਕ ਚੋਂ, ਤੁਸੀਂ ਗੱਲ ਨੂੰ ਸਮਝਦੇ ਨਹੀਂ ਪਏ।
ਪਰ ਉਹ ਜਿਹੜੀ ਜਿਹੜੀ ਤੇ ਜਿਹੜੀ
ਤੁਸੀਂ ਇਹਦਾ ਜਵਾਬ ਦੇ ਦਿਓ ਇੱਕ ਮਿੰਟ ਚ।
ਬੈਂਕ ਚੋਂ ਮੈਂ ਟਾਈਮ ਨਾਲ ਪੇਪਰ ਲੈਣਾ ਵਾ।
ਨਹੀਂ, ਪੇਪਰ ਕਿੰਨੇ ਵਜੇ ਸਟਾਰਟ ਹੋ ਰਿਹਾ ਵਾ?
ਗਿਆਰਾਂ ਵਜੇ।
ਗਿਆਰਾਂ ਵਜੇ ਤੁਸੀਂ ਇੱਥੇ ਆ ਰਹੇ ਹੋ ਵਾਪਸ ਫਿਰ?
ਹਾਂ, ਨਹੀਂ, ਇੱਥੇ ਨਹੀਂ ਆਣਾ, ਮੈਂ ਪੇਪਰ ਲੈ ਕੇ ਦੇ ਕੇ ਫਿਰ ਫਲਾਈਂਗ ਤੇ ਜਾਣਾ।
ਤੇ ਉਹ ਇਹ ਤੁਸੀਂ ਐਕਟ ਕਰੋ ਜਿਹੜੇ ਹੈਗੇ ਨੇ ਤੁਹਾਡੇ ਉੱਪਰ
ਹਾਂ, ਜਿਹੜਾ ਦੋਸ਼ ਲੱਗੇ ਤੁਹਾਡੇ ਤੇ ਕੋਈ ਵੀ ਤੁਸੀਂ ਕੋਈ ਲੜਕੀ ਨਾਲ ਜਾਂ ਮੇਲ ਜੋਲ ਹੈ ਤੁਹਾਡਾ ਕੋਈ
ਕੁਛ ਲੜਕੀਆਂ ਨਾਲ ਕੁਛ ਤੁਸੀਂ ਇਸ ਤਰ੍ਹਾਂ ਦੀ ਅਹ, ਕੀਤੀ ਹੈ?
ਕਿੱਥੇ ਦੱਸੋ, ਕਿੱਥੇ ਦੋਸ਼ ਲੱਗਾ ਮੇਰੇ?
ਫਰੈਂਡਸ਼ਿਪ ਹੈਗੀ ਹੈ ਜਾਂ
ਨਹੀਂ, ਉਹ ਤੁਸੀਂ ਦੱਸੋ ਜੀ ਇਹਨਾਂ ਨੂੰ ਪ੍ਰੋਪਰ।
ਉਹ ਤੇ ਤੁਹਾਡੇ ਤੇ ਸਾਰਾ ਕੁਝ।
ਮੈਂ ਤੁਹਾਡੇ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ ਗੱਲ।
ਤੁਸੀਂ ਦੱਸ ਦਿਓ ਮਾੜਾ ਜਿਹਾ।
ਜਿਹੜਾ ਹੁਣੇ ਹੀ ਕੰਪਲੇਂਟ ਕੀਤੀ ਹੈ ਜੀ, ਆ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਸੰਜੇ ਕੁਮਾਰ ਸਹਿਗਲ ਕੋਈ ਪ੍ਰਿੰਸੀਪਲ ਨੇ ਸਕੂਲ ਦੇ, ਉਹਨਾਂ ਦੇ ਖਿਲਾਫ ਕੋਈ ਗਲਤ ਹਰਕਤਾਂ ਦਾ ਐਲੀਗੇਸ਼ਨ ਆ। ਕਰਦੇ ਆ, ਵੈਰੀਫਾਈ ਕਰਦੇ ਆ, ਇਹਦੀ ਅਹ, ਬ- ਮੁਕੰਮਲ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰਾਂ ਨੂੰ ਭੇਜ ਦਿਆਂਗੇ।